ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਪ੍ਰੋਗਰਾਮ 'ਚ ਮੈਂ ਅਮਰਵੀਰ ਸਿੰਘ ਆਪ ਸਭ ਦਰਸ਼ਕਾਂ ਦਾ ਸਵਾਗਤ ਕਰਦਾ। ਜਿਹੜੇ ਦਰਸ਼ਕ ਸਾਨੂੰ ਇੱਥੇ ਨਿਊਯਾਰਕ ਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਆਰ ਸੀ ਐਨ ਤੇ ਟਾਈਮ ਵਾਰਨਰ ਦੇ ਉੱਪਰ ਦੇਖ ਰਹੇ ਆ, ਵਰਲਡ ਵਾਈਡ ਸਾਨੂੰ ਰੋਕੂ ਤੇ ਜਾਦੂ ਨੈਟਵਰਕ ਤੇ ਦੇਖ ਰਹੇ ਆ ਤੇ ਕੈਨੇਡਾ ਦੇ ਵਿੱਚ ਬੈਲ ਨੈਟਵਰਕ ਤੇ ਸਾਨੂੰ ਦੇਖ ਰਹੇ ਨੇ, ਉਹਨਾਂ ਸਾਰੇ ਦਰਸ਼ਕਾਂ ਦਾ ਮੈਂ ਅੱਜ ਇਸ ਸ਼ੋਅ ਦੇ ਵਿੱਚ ਸਵਾਗਤ ਕਰਦਾ। ਅੱਜ ਦੇ ਸ਼ੋਅ ਦੇ ਵਿੱਚ ਅਸੀਂ ਜਿਹੜਾ ਸਾਊਥ ਏਸ਼ੀਆ ਦੇ ਵਿੱਚ ਅੱਜ ਇੱਕ ਮਗਦਾ ਟੌਪਿਕ ਹੈਗਾ, ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜਿਹੜੀ ਜੰਗ ਦੀ ਇੱਕ ਮੀਡੀਆ ਦੇ ਵਿੱਚ ਇੱਕ ਵਾਰ ਹਿਸਟੀਰੀਆ ਕ੍ਰੀਏਟ ਕੀਤਾ ਗਿਆ, ਉਸ ਹਵਾਲੇ ਦੇ ਨਾਲ ਗੱਲਬਾਤ ਕਰਾਂਗੇ ਤੇ ਉਸ ਦੇ ਉੱਪਰ Punjab ਦਾ ਕੀ ਰਿਸਪੌਂਸ ਹੋਣਾ ਚਾਹੀਦਾ, ਜਿਹੜੀ ਸਿੱਖ ਕੌਮ ਹੈਗੀ ਹੈ ਉਹ ਕਿਵੇਂ ਉਹਨੂੰ ਲੈਣਾ ਚਾਹੀਦਾ ਤੇ ਉਹਦੇ ਤੇ ਕੀ ਅੱਗੇ ਦੀ ਜਿਹੜੀ ਸਾਡੀ ਅਸੀਂ ਕਿਵੇਂ ਉਹਨੂੰ ਮੁੱਖ ਰੱਖ ਕੇ ਅੱਗੇ ਸਾਨੂੰ ਚੱਲਣਾ ਚਾਹੀਦਾ, ਇਸ ਬਾਰੇ ਅਸੀਂ ਅੱਜ ਅੱਜ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਇਸ ਟੌਪਿਕ ਤੇ ਗੱਲਬਾਤ ਕਰਨ ਲਈ Khalistan ਅਫੇਅਰ ਸੈਂਟਰ ਦੇ ਸੰਚਾਲਕ ਡਾਕਟਰ ਅਮਰਜੀਤ ਸਿੰਘ ਸਟੂਡੀਓ 'ਚ ਮੌਜੂਦ ਨੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਜਿਵੇਂ ਕਿ ਤੁਸੀਂ ਥੋੜਾ ਜਿਹਾ ਇਸ ਟੌਪਿਕ ਦੇ ਉੱਪਰ ਅੱਜ ਆਪਣੇ ਸੱਚੋ ਸੱਚ ਪ੍ਰੋਗਰਾਮ ਵਿੱਚ ਵੀ ਸਾਰਾ ਡਿਸਕਸ਼ਨ ਕੀਤੀ ਹੈ ਡਿਟੇਲ ਦੇ ਨਾਲ, But at the same time ਮੈਂ ਜਦੋਂ ਤੁਹਾਡਾ ਸ਼ੋਅ ਵੀ ਦੇਖ ਰਿਹਾ ਸੀ ਤੇ ਅਦਰਵਾਈਜ਼ ਵੀ ਮੈਂ ਨਿਊਜ਼ ਨੂੰ ਜਦੋਂ ਦੇਖ ਰਿਹਾ ਸੀ, ਤਾਂ ਕਿਵੇਂ ਇਹ ਉਰੀ ਦੇ ਵਿੱਚ ਜਿੱਥੋਂ ਇਹ ਸਾਰੀ ਘਟਨਾਕ੍ਰਮ ਦੀ ਸ਼ੁਰੂਆਤ ਹੁੰਦੀ ਹੈ ਤੇ Punjab ਨੂੰ ਕਿਵੇਂ ਅੱਜ ਇੱਕ ਸੈਂਟਰ ਪੁਆਇੰਟ ਬਣਾ ਦਿੱਤਾ ਗਿਆ, ਇੱਕ ਹਜ਼ਾਰ ਦੇ ਲਗਭਗ ਪਿੰਡਾਂ ਦੇ ਵਿੱਚੋਂ ਇਵੈਕੂਏਸ਼ਨ ਦਾ ਕੰਮ ਸ਼ੁਰੂ ਕੀਤਾ ਗਿਆ।
ਜੀ।
ਤੇ ਜਦੋਂ ਉੱਪਰ ਦੇਖਦੇ ਹਾਂ, ਤੁਸੀਂ ਆਲਰੇਡੀ ਮੈਂਸ਼ਨ ਕੀਤਾ ਕਿ ਉੜੀ ਦੇ ਵਿੱਚ ਬਿਜ਼ਨਸ ਜਿਹੜਾ ਪਾਕਿਸਤਾਨ ਦੇ ਨਾਲ ਹੈ ਉਹ ਐਜ਼ ਯੂਜੂਅਲ ਚੱਲ ਰਿਹਾ, ਤੇ ਜਦੋਂ ਅਸੀਂ ਨੀਚੇ ਵੱਲ ਦੇਖਦੇ ਹਾਂ ਤਾਂ ਰਾਜਸਥਾਨ ਦੇ ਵਿੱਚ ਜਦੋਂ ਅਸੀਂ ਗੰਗਾ ਨਗਰ ਬਿਲਕੁਲ ਬਾਰਡਰ ਦੇ ਉੱਪਰ ਹੈਗਾ ਤੇ ਪਾਕਿਸਤਾਨ ਦੇ ਬਾਰਡਰ ਦੇ ਨਾਲ ਵੀ ਲੱਗਦਾ, ਇੱਧਰ Punjab ਦੇ ਨਾਲ ਵੀ ਬਾਰਡਰ ਦੇ ਬਿਲਕੁਲ ਲੱਗ ਗਿਆ, ਉਹ ਸਿਚੁਏਸ਼ਨ ਬਿਲਕੁਲ ਨਾਰਮਲ ਹੈਗੀ ਆ ਉੱਥੇ। ਤਾਂ ਇਹਨੂੰ ਤੁਸੀਂ ਜਿਹੜੀ ਇਹ ਸਾਰੀ ਸਿਚੁਏਸ਼ਨ ਹੈਗੀ ਆ Punjab ਦੇ ਹਵਾਲੇ ਨਾਲ ਇਹਨੂੰ ਕਿਵੇਂ ਦੇਖਦੇ ਹੋ ਤੇ ਲੋਕਾਂ ਲਈ ਇਹ ਕਿਵੇਂ ਦਾ ਮਾਹੌਲ ਹੈਗਾ?
ਅ ਦੇਖੋ, ਜੇ ਤੁਸੀਂ ਅੱਜ ਦੇ ਹਿੰਦੂਤਵੀ ਹਾਕਮਾਂ ਦਾ ਕੰਮ ਕਰਨ ਦਾ ਢੰਗ, ਉਹਨਾਂ ਦਾ ਤੌਰ ਤਰੀਕਾ ਔਰ ਖਾਸ ਤੌਰ ਤੇ ਉਹਨਾਂ ਦੀ ਜ਼ਹਿਨੀਅਤ ਨੂੰ ਸਮਝਣਾ ਹੈ, ਤੇ ਫਿਰ ਹਰ ਸਿੱਖ ਨੂੰ ਮਹਾਭਾਰਤ ਜ਼ਰੂਰ ਪੜ੍ਹਨਾ ਚਾਹੀਦਾ।
ਜੀ
ਮਹਾਭਾਰਤ ਬੇਸ਼ੱਕ ਇੱਕ ਐਪਿਕ ਦੇ ਤੌਰ ਦੇ ਉੱਤੇ ਉਸ ਦੀ ਹੋਂਦ ਅੱਜ ਵੀ, ਹਾਲਾਂਕਿ ਰਮਾਇਣ ਜਿਹਨੂੰ ਰਾਮਚਰਿਤ ਮਾਨਸ ਕਹਿੰਦੇ ਨੇ ਗੋਸਵਾਮੀ ਤੁਲਸੀਦਾਸ ਜੀ ਦੀ, ਉਹਨੂੰ ਪੜ੍ਹਨ ਦਾ ਰੁਝਾਨ ਹੈ ਹਰ ਹਿੰਦੂ ਘਰ ਦੇ ਵਿੱਚ।
ਜੀ
ਮਹਾਭਾਰਤ ਨੂੰ ਪੜ੍ਹਨ ਤੋਂ ਜਾਂ ਉਸ ਦਾ ਅਖੰਡ ਪਾਠ ਨਹੀਂ ਕਰਵਾਉਂਦੇ, ਕਿਉਂਕਿ ਕਹਿੰਦੇ ਜੀ ਘਰ 'ਚ ਲੜਾਈ ਪੈ ਜਾਂਦੀ ਹੈ, ਕਲਾ ਪੈ ਜਾਂਦੀ ਹੈ।
ਜੀ।
ਤੇ ਹੁਣ ਜੇ ਕਲਾ ਪਾਉਣ ਵਾਲਿਆਂ ਦੇ ਉਸ ਐਪਿਕ ਦੀ ਗੱਲ ਕਰਨੀ ਹੈ ਮਹਾਭਾਰਤ ਦੀ, ਤਾਂ ਫਿਰ ਤੁਹਾਨੂੰ ਉਹ ਸਭ ਕੁਝ ਸਮਝ ਆ ਜਾਏਗਾ ਕਿ ਕਿਵੇਂ ਜਿਨ੍ਹਾਂ ਨੂੰ ਇਹ ਸੋਲਾਂ ਕਲਾਂ ਸੰਪੂਰਨ ਦੁਆਪਰ ਦੇ ਅਵਤਾਰ ਭਗਵਾਨ ਕ੍ਰਿਸ਼ਨ ਕਹਿੰਦੇ ਨੇ, ਉਹ ਉਹਨਾਂ ਦੇ ਰਥਵਾਨ ਨੇ, ਅਰਜਨ ਦੇ ਰਥ ਦੇ ਲੀਡ ਕਰ ਰਹੇ ਨੇ।
ਜੀ
ਦੂਸਰੇ ਪਾਸੇ ਵੀ ਜਿਹੜੇ ਇਹਨਾਂ ਦੇ ਸਭ ਤੋਂ ਵੱਡੇ ਸਕਾਲਰ ਦਰੋਣਾਚਾਰੀਆ, ਭੀਸ਼ਮ ਪਿਤਾਮਾ, ਇਹਨਾਂ ਦੇ ਯੋਧੇ ਜਿਹੜੇ ਇਹਨਾਂ ਦੇ ਲਿਖਣ ਮੁਤਾਬਕ ਬਹੁਤ ਵੱਡੇ ਸੀ, ਕਿਸੇ ਦੇ ਸੁੱਟੇ ਹਾਥੀ ਅਸਮਾਨਾਂ 'ਚ ਘੁੰਮਦੇ ਨੇ, ਕੋਈ ਨਕੁਲ ਸਹਿਦੇਵ ਤਲਵਾਰ ਦੇ ਧਨੀ ਸੀ।
ਜੀ
ਪਰ ਉਸ ਸਾਰੇ ਦਾ ਜੇ ਤੁਸੀਂ ਮਾਈਂਡ ਸੈਟ ਦੇਖਦੇ ਹੋ ਜਦੋਂ ਜੰਗ ਦਾ ਔਨਸੈਟ ਹੁੰਦਾ ਹੈ ਕਿ ਕਿਵੇਂ ਝੂਠ, ਛਲ ਤੇ ਫਰੇਬ ਦਾ ਸਹਾਰਾ ਲਿਆ ਜਾਂਦਾ ਹੈ, ਕਿਵੇਂ ਜਿਹੜਾ ਜਿਹਨੂੰ ਇੱਥੋਂ ਦੀ ਜ਼ਬਾਨ 'ਚ ਕਹਿੰਦੇ ਨੇ not to hit below the belt, ਕਿ ਉੱਥੇ ਵੀ ਜਿਸ ਕਿਸਮ ਦਾ ਹੈ ਕਿ ਜੀ ਬਜਰ ਨਾਲ ਜਿਹੜਾ ਹਮਲਾ ਉਹ ਥੱਲੜੇ ਹਿੱਸੇ 'ਚ ਨਹੀਂ ਕੀਤਾ ਜਾ ਸਕਦਾ, ਉੱਪਰਲਾ ਜਿਹੜਾ ਉਹ ਆਇਰਨ ਦਾ ਉਸ ਦੇ ਉੱਤੇ ਵਾਰ ਨਹੀਂ ਹੁੰਦਾ।
ਜੀ
ਤੇ ਫਿਰ ਕ੍ਰਿਸ਼ਨ ਜੀ ਹੋਣ ਜਾਂ ਦੂਜੇ ਨੂੰ ਐਡਵਾਈਜ਼ ਕਰਨਗੇ ਵੀ ਨਹੀਂ, ਦੁਸ਼ਮਣ ਨੂੰ ਮਾਰਨ ਦੇ ਲਈ ਛਲ ਕਰ ਲੈਣਾ ਕੋਈ ਇਹ ਪਾਪ ਨਹੀਂ ਹੈ।
ਜੀ।
ਸੋ ਬਿਗਨਿੰਗ ਤੋਂ ਐਂਡ ਤੱਕ ਜਿਹੜਾ ਸਾਰਾ ਮੈਸੇਜ ਨਿਕਲਦਾ ਹੈ, ਹੁਣ ਅਸ਼ਵਥਾਮਾ ਜਿਹੜਾ ਉਹ ਮਰਦਾ ਨਹੀਂ ਤੇ ਦੂਸਰੇ ਦੀ ਜਾਨ ਨਹੀਂ, ਪ੍ਰਾਣ ਨਹੀਂ ਨਿਕਲਦੇ, ਤੇ ਇੱਧਰ ਫਿਰ ਝੂਠ ਦਾ ਸਹਾਰਾ ਲੈਂਦੇ ਨੇ ਕਿ ਇੱਕ ਹਾਥੀ ਦਾ ਨਾਂ ਅਸ਼ਵਥਾਮਾ ਰੱਖਦੇ ਨੇ ਤੇ ਉਹਨੂੰ ਮਾਰ ਦਿੰਦੇ ਨੇ, ਤਾਂ ਉੱਚੀ ਉੱਚੀ ਰੌਲਾ ਪਾਉਂਦੇ ਨੇ ਅਸ਼ਵਥਾਮਾ ਮਰ ਗਿਆ, ਅਸ਼ਵਥਾਮਾ ਮਰ ਗਿਆ। ਸੋ ਮਤਲਬ ਇਹ ਹੈ ਵੀ ਜਿਹੜੀ ਗੱਲ ਕਹੀ ਜਾਂਦੀ ਹੈ ਤੇ ਜਿਹੜੀ ਗੱਲ ਕੀਤੀ ਜਾਂਦੀ ਹੈ ਤੇ ਜਿਹੜਾ ਵਿਹਾਰ ਕੀਤਾ ਜਾਂਦਾ ਹੈ, ਅਸੀਂ ਇੱਕ ਪਾਸੇ ਅਸੀਂ ਧਰਮ ਯੁੱਧ ਦਾ ਕਨਸੈਪਟ ਦੇਖਦੇ ਹਾਂ ਜਿਹੜਾ ਗੁਰੂ ਸਾਹਿਬਾਨ ਨੇ ਦਿੱਤਾ ਹੈ, ਛੇਵੇਂ ਪਾਤਸ਼ਾਹ ਨੇ ਦਿੱਤਾ ਹੈ।
ਜੀ
ਪਹਿਲਾਂ ਹਮੇਸ਼ਾ ਨੈਗੋਸ਼ੀਏਸ਼ਨ ਨੂੰ ਟਾਈਮ ਦੇਣਾ, ਫਿਰ ਜਦੋਂ ਦੁਸ਼ਮਣ ਵੀ ਜੰਗ ਦੇ ਮੈਦਾਨ 'ਚ ਆ ਗਿਆ ਉਹਨੂੰ ਕਹਿਣਾ ਵੀ ਪਹਿਲਾ ਵਾਰ ਕਰ, ਉਹ ਨਹੀਂ ਫਿਰ ਇੱਕ ਵਾਰੀ ਹੋਰ ਕਰ, ਫਿਰ ਆਹਮੋ ਸਾਹਮਣੇ ਦੀ ਲੜਾਈ, ਔਰ ਉਹਦੇ 'ਚ ਵੀ ਇੱਕ ਰਿਸਪੈਕਟ ਕਿ ਭਾਈ ਜਿਹੜੀਆਂ ਡੈੱਡ ਬਾਡੀਜ਼ ਨੇ ਉਹਨਾਂ ਦੀ ਵੀ ਡਿਗਨਿਟੀ ਹੈ।
ਜੀ
ਛੇਵੇਂ ਪਾਤਸ਼ਾਹ ਨੇ ਚਾਰ ਜੰਗਾਂ ਲੜੀਆਂ, ਜੰਗਾਂ ਦੇ ਖਾਤਮੇ ਤੋਂ ਬਾਅਦ ਇਹ ਹੁੰਦਾ ਸੀ ਕਿ ਭਾਈ ਜਿਹੜੀਆਂ ਜਿਹੜੇ ਮੁਸਲਮਾਨ ਸੋਲਜਰ ਮਰੇ ਨੇ ਉਹਨਾਂ ਦੀਆਂ ਡੈੱਡ ਬਾਡੀਜ਼ ਅੱਡ ਕੱਢ ਕੇ ਉਹਨਾਂ ਨੂੰ ਪ੍ਰੋਪਰਲੀ ਜਿਹੜਾ ਹੈ ਉਹ ਸੱਦ ਕੇ ਕਾਜ਼ੀ ਜਿਹੜਾ ਉਹਨਾਂ ਦਾ ਅਖੀਰਲੀ ਦੁਆ ਪੜ੍ਹੀ ਜਾਂਦੀ ਹੈ, ਉਹਨਾਂ ਨੂੰ ਦਫਨਾਇਆ ਜਾਂਦਾ ਸੀ।
ਜੀ।
ਸੋ ਕੁੱਲ ਮਿਲਾ ਕੇ ਮੈਂ ਇਸ ਲਈ ਕਹਿ ਰਿਹਾ ਕਿ ਇਹ ਜਿਹੜਾ ਕਰੈਕਟਰ ਹੈ, ਇਹ ਛਲ, ਝੂਠ, ਕਹਿਣਾ ਕੁਛ ਹੈ, ਕਰਨਾ ਕੁਛ ਹੈ। ਔਰ ਜਿਸ ਬਾਰੇ ਨਹਿਰੂ ਨੇ ਆਪਣੀ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਸ ਜ਼ਹਿਨੀਅਤ ਦਾ ਹੀ, ਭਾਵੇਂ ਨਹਿਰੂ ਕੋਈ ਪ੍ਰੈਕਟਿਸਿੰਗ ਹਿੰਦੂ ਨਹੀਂ ਸੀ ਕਲੇਮ ਕਰਦਾ, ਪਰ ਜਿਹੜਾ ਥਿੰਕਿੰਗ ਪੈਟਰਨ ਹੈ, ਜਿਹੜਾ ਵਰਕਿੰਗ ਪੈਟਰਨ ਹੈ, ਉਹ ਇਹੀ ਸੀ ਕਿ ਬਾਤ ਐਸੀ ਕੀਜੀਏ ਹਰ ਬਾਤ ਕੇ ਸੌ ਪਹਿਲੂ ਹੋਂ, ਕੋਈ ਪਹਿਲੂ ਤੋਂ ਰਹੇ ਬਾਤ ਬਦਲਨੇ ਕੇ ਲਈ।
ਜੀ
ਹੁਣ ਸੌ ਪਹਿਲੂਆਂ ਦੀ ਗੱਲ ਤੁਸੀਂ ਜੇ ਇਸ ਸਾਰੇ ਨੂੰ ਦੇਖਦੇ ਹੋ ਜੋ ਅੱਜ ਸਿਨੇਰੀਓ ਬਣਾ ਦਿੱਤਾ ਗਿਆ ਹੈ।
Punjab 'ਚ ਤਾਂ ਇੱਕ ਹਜ਼ਾਰ ਤੋਂ ਜ਼ਿਆਦਾ ਪਿੰਡ, ਦਸ ਕਿਲੋਮੀਟਰ ਦਾ ਏਰੀਆ, ਉੱਥੇ ਤਾਂ ਪੂਰਾ ਜਿਹੜਾ ਇੱਕ ਖੌਫ ਪੈਦਾ ਕੀਤਾ ਹੈ। ਉੜੀ ਦੇ ਵਿੱਚ ਆਮ ਵਾਂਗ ਬਿਜ਼ਨਸ ਹੈ।
ਜੀ
ਰਾਜਸਥਾਨ ਤੇ ਗੁਜਰਾਤ, ਹੁਣ ਇਹ ਨਹੀਂ ਹੈ ਵੀ ਗੁਜਰਾਤ 'ਚ ਉੱਥੇ ਵੀ ਰਣ ਆਫ ਕੱਛ ਰਿਹਾ ਹੈ, ਸਮੁੰਦਰ ਹੈ, ਦੂਸਰਾ ਪਾਰਟ ਹੈ, ਰਾਜਸਥਾਨ ਦਾ ਕਿੰਨਾ ਬਾਰਡਰ ਲੱਗਦਾ।
ਜੀ
ਪਰ ਇਹ ਹੁਣ ਕਿਉਂ Punjab ਦੇ ਵਿੱਚ ਹੀ ਇਹ ਸਾਰਾ? ਇੱਕ ਤਾਂ ਇਹ ਜਿਹੜਾ ਖੌਫ ਦੇ ਥੱਲੇ ਇਹਨਾਂ ਦੇ ਪੋਲੀਟੀਕਲ ਮਕਸਦ ਨੇ, ਔਰ ਉਹ ਅਸੀਂ ਪਹਿਲੇ ਪ੍ਰੋਗਰਾਮ 'ਚ ਵੀ ਡਿਸਕਸ ਕੀਤਾ ਕਿ ਉਹ ਆਉਣ ਵਾਲੀਆਂ ਚੋਣਾਂ ਦੇ ਹਵਾਲੇ ਨਾਲ ਇਹਨਾਂ ਦੇ ਲਈ, ਬੀਜੇਪੀ ਲਈ ਇੰਪੋਰਟੈਂਟ ਹੈ ਕਿ ਵੀ ਆਪਣਾ ਉਹ ਮਾਚੋ ਇਮੇਜ ਦੇਣ, ਕਿਉਂਕਿ ਬਿਲਕੁਲ ਜਿਨ੍ਹਾਂ ਜਦੋਂ ਮਨਮੋਹਨ ਸਿੰਘ ਔਰ ਦੂਸਰੇ ਦੀ ਸਰਕਾਰ ਸੀ, ਉਹਨੇ ਵੱਡੇ ਵੱਡੇ ਹਮਲੇ ਜਰੇ।
ਜੀ
ਮੁੰਬਈ ਵਾਲਾ ਵਾਕਿਆ ਸੀ, ਪਾਰਲੀਮੈਂਟ ਦੇ ਉੱਤੇ ਵਾਜਪਾਈ ਦੇ ਵੇਲੇ ਵੀ ਫੌਜ ਜਿਹੜੀ ਆਈ ਬਾਲ ਟੂ ਆਈ ਬਾਲ ਆ ਕੇ ਖੜੀ ਰਹੀ, ਫਿਰ ਚਲੀ ਗਈ।
ਜੀ
ਹੁਣ ਜੇ ਇਹਨਾਂ ਦਾ ਹੀ ਕਹਿਣਾ ਹੋਏ ਤੇ ਫਿਰ ਮੁੰਬਈ ਅਟੈਕ ਜੋ ਇਹਨਾਂ ਨੇ ਦਹਿਸ਼ਤਗਰਦੀ ਦੇ ਖਾਤੇ 'ਚ ਪਾਇਆ, ਜਾਂ ਪਾਰਲੀਮੈਂਟ ਤੇ ਹਮਲਾ ਜਿਹੜਾ ਇਹਨਾਂ ਨੇ ਉੱਥੋਂ ਆਏ ਦਹਿਸ਼ਤਗਰਦਾਂ ਦੇ ਖਾਤੇ 'ਚ ਪਾਇਆ, ਉਹਦੇ ਨਾਲੋਂ ਉੜੀ ਜਿਹੜਾ ਹੈ ਇਹ ਤਾਂ ਕੋਈ ਵੱਡਾ ਹਾਦਸਾ ਨਹੀਂ, ਜੇ ਮੰਨ ਲਓ ਦੁਸ਼ਮਣ ਨੇ ਵੀ ਕਰਾਇਆ ਹੋਇਆ ਇਹਨਾਂ ਦੀ ਜ਼ਬਾਨ 'ਚ, ਕਿਉਂਕਿ ਫੌਜੀ ਕੈਂਪਾਂ ਦੇ ਉੱਤੇ ਹਮਲੇ ਜੇ ਇਹ ਬੇਗੁਨਾਹ ਨੂੰ ਮਾਰਦੇ ਨੇ ਤੇ ਕਿਸੇ ਕਸ਼ਮੀਰੀ ਨੌਜਵਾਨ ਨੇ ਵੀ ਸੇ ਕੀਤਾ ਹੋਏ ਤੇ ਇਹ ਕੋਈ ਏਡੀ ਗੱਲ ਨਹੀਂ ਹੈ।
ਜੀ
ਪਰ ਜੇ ਉਦੋਂ ਜਿਨ੍ਹਾਂ ਨੂੰ ਉਹਨਾਂ ਨੇ ਬੜਾ ਜੈਨੂਇਨ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ, ਫੌਜਾਂ ਆਈਆਂ ਚਲੀਆਂ ਗਈਆਂ, ਤੇ ਜੰਗ ਕਿਉਂ ਨਾ ਕਰਾਏ ਰਚੀ ਉਦੋਂ?
ਜੀ।
ਸੋ ਜ਼ਾਹਰ ਹੈ ਇਸ ਗੱਲ ਨੂੰ ਇਹ ਵੀ ਚੰਗੀ ਤਰ੍ਹਾਂ ਸਮਝਦੇ ਨੇ ਕਿ ਪਾਕਿਸਤਾਨ ਕੋਈ ਨੇਪਾਲ ਜਾਂ ਭੂਟਾਨ ਜਾਂ ਕੋਈ ਵਾਕ ਓਵਰ ਨਹੀਂ ਹੈ, ਔਰ ਜਿਸ ਹੱਦ ਤੱਕ ਔਰ ਵਾਰ ਹਾਰਡਨਡ ਆਰਮੀ ਹੈ ਉਹਨਾਂ ਦੀ, ਉਹਨਾਂ ਨੇ ਉੱਨੀ ਸੌ ਉਨਾਸੀ ਤੋਂ ਬਾਅਦ ਜੇ ਅਫਗਾਨਿਸਤਾਨ ਦੇ ਵਿੱਚ ਜਿਸ ਕਿਸਮ ਦਾ ਮਾਹੌਲ ਸੋਵੀਅਤ ਯੂਨੀਅਨ ਦੀ ਫੌਜ ਦੇ ਨਾਲ ਟੱਕਰ ਲਈ, ਭਾਵੇਂ ਅਫਗਾਨਾਂ ਨੇ ਅਫਗਾਨਿਸਤਾਨ ਦੇ ਸੀ ਲੇਕਿਨ ਪਾਕਿਸਤਾਨ ਆਰਮੀ ਦਾ ਵੱਡਾ ਰੋਲ ਸੀ।
ਜੀ।
ਪੋਸਟ ਨਾਈਨ ਇਲੈਵਨ ਉਹਨਾਂ ਨੇ ਆਪਣਾ ਰੋਲ ਅਦਾ ਕੀਤਾ ਹੈ। ਵਿਦਇਨ ਕੰਟਰੀ ਉਹ ਕਿਸ ਕਿਸਮ ਦੇ ਮਾਹੌਲ ਦੇ ਨਾਲ ਜਿਹੜਾ ਉਹਨਾਂ ਨੇ ਸਰਵਾਈਵ ਕੀਤਾ। ਸੋ ਇਹ ਇਹਨਾਂ ਨੂੰ ਵੀ ਪਤਾ ਹੈ, ਇਹਨਾਂ ਦੇ ਤਾਂ ਕਿਹੜੇ ਤਗਮੇ ਇਹਨਾਂ ਨੇ ਜਿੱਤੇ ਨੇ ਤੇ ਕੀ ਹੈਗਾ ਉਹ ਸਾਹਮਣੇ ਹੀ ਹੈ ਸਭ ਦੇ। ਕਾਰਗਿਲ ਦੇ ਵਿੱਚ ਹਾਲ ਦੇਖ ਹੀ ਲਿਆ ਸੀ ਕਿ ਵੀ ਕੀ ਹਾਲ ਹੋਇਆ, ਭਾਵੇਂ ਉਹਨੂੰ ਮੁੜ ਕੇ ਵਿਕਟਰੀ ਬਣਾਈ ਜਾਣ ਜਾਂ ਵਿਜੇ ਦਿਵਸ ਮਨਾਉਣ।
ਜੀ
ਪਰ ਇਸ ਸਾਰੇ ਨੂੰ ਅੱਜ ਜਿਹੜੇ ਇਹਨਾਂ ਦੇ ਜਰਨਲ ਨੇ, ਸਰਵਿੰਗ ਜਰਨਲ, ਉਹ ਵੀ ਪੋਲਿਟਿਕਸ ਦੇ ਵਿੱਚ ਗੱਲ ਕਰਦੇ ਨੇ। ਜਿਵੇਂ ਏਅਰ ਫੋਰਸ ਚੀਫ ਨੇ ਕਿਹਾ ਸੀ ਕਿ ਜੀ ਜੇ ਸੰਤਾਲੀ 'ਚ ਸਾਡੇ ਤੇ ਛੱਡਿਆ ਹੁੰਦਾ ਤੇ ਅਸੀਂ ਸਾਰਾ ਕਸ਼ਮੀਰ ਲੈ ਲੈਣਾ ਸੀ। ਹੁਣ ਜਿਹੜਾ ਉਹ ਮਲਕ ਵੀ ਐਸ ਮਲਕ ਕੇ ਕੌਣ ਜਿਹੜਾ ਜਰਨੈਲ ਰਿਹਾ ਫੌਜੀ ਚੀਫ, ਜਾਲੀ ਜਾਂ ਝੂਠਾ ਆਪਣਾ ਬਰਥ ਸਰਟੀਫਿਕੇਟ ਦੇ ਕੇ, ਉਹਦੀ ਤੁਸੀਂ ਬਿਆਨਬਾਜ਼ੀ ਦੇਖੋ, ਡਿਫੈਂਸ ਮਿਨਿਸਟਰ ਦੀ ਗੱਲਬਾਤ ਦੇਖੋ।
ਜੀ
ਸੋ ਕੁੱਲ ਮਿਲਾ ਕੇ ਸਾਨੂੰ ਕਈ ਵਾਰ ਇਹ ਸਮਝਣ ਦੀ ਲੋੜ ਹੈ ਕਿ ਇਹਨਾਂ ਦਾ ਪੋਲੀਟੀਕਲ ਏਜੰਡਾ ਹੈ, ਅਖੰਡ ਭਾਰਤ ਦਾ ਕਨਸੈਪਟ ਇਹਨਾਂ ਦੇ ਮਾਈਂਡ 'ਚ ਹੈ। ਇਹ ਮੁਸਲਮਾਨਾਂ ਦੇ ਵਿੱਚ, ਭਾਰਤ ਦੇ ਵਿੱਚ ਇੱਕ ਸੌ ਸੱਤਰ ਮਿਲੀਅਨ ਮੁਸਲਮਾਨ ਰਹਿੰਦੇ ਨੇ, ਇੱਕ ਸੌ ਸੱਤਰ ਮਿਲੀਅਨ ਛੋਟੀ ਫਿਗਰ ਨਹੀਂ ਹੈ, ਸਤਾਰਾਂ ਕਰੋੜ ਮੁਸਲਮਾਨ ਹੈ।
ਜੀ
ਉਹਨਾਂ ਨੂੰ ਇਹਨਾਂ ਨੇ ਡਰਾ ਕੇ ਵੀ ਰੱਖਣਾ ਹੈ, ਬਹੁਗਿਣਤੀ ਹਿੰਦੂਆਂ ਨੂੰ ਇਹ ਮੈਸੇਜ ਵੀ ਦੇਣਾ ਹੈ ਕਿ ਜੇ ਅਸੀਂ ਬਹੁਤ ਟਫ ਹੈ, ਅਸੀਂ ਬਹੁਤ ਕੁਝ ਵੀ ਕਰ ਸਕਦੇ ਹਾਂ। ਸੋ ਇਸ ਸਾਰੀ ਜ਼ਹਿਨੀਅਤ ਚੋਂ ਹੀ ਇਹ ਗੱਲ ਨਿਕਲਦੀ ਹੈ ਔਰ ਸਿੱਖਾਂ ਨੂੰ ਤਾਂ ਇਹ ਰਗੜਨਾ ਚਾਹੁੰਦੇ ਨੇ ਇਸ ਬਹਾਨੇ ਨਾਲ। ਇੱਕ ਤਾਂ ਪਹਿਲਾਂ ਜਦੋਂ ਉਜਾੜਾ ਹੁੰਦਾ ਹੈ, ਦੋ ਤਿੰਨ ਵਾਰ ਪਹਿਲਾਂ ਉਜੜੇ ਨੇ, ਚੁਰਾਸੀ ਤੋਂ ਬਾਅਦ ਵੀਹ ਸਾਲ ਕੀ ਹੋਇਆ, ਦਹਿਸ਼ਤ, ਡਰ, ਔਰ ਕੱਲ੍ਹ ਨੂੰ ਇਸ ਬਹਾਨੇ Punjab ਦੇ ਵਿੱਚ ਕੋਈ ਵੀ ਫੌਜੀ ਐਕਸ਼ਨ ਕਿ ਜੀ ਇਹ ਅਸੀਂ ਪਾਕਿਸਤਾਨ ਦੇ ਖਿਲਾਫ ਕਰਨਾ ਕਰਕੇ ਸਾਡੀ ਨਸਲਕੁਸ਼ੀ ਕਰ ਸਕਦੇ ਨੇ।
ਜੀ।
ਸੋ ਇਹ ਇਸ ਸਾਰੇ ਦੀ ਫਰਦਰ ਜਿਹੜੀ ਹੈ ਉਹ ਅਗਲਾ ਸਟੈਪ ਹੋ ਸਕਦਾ ਹੈ। ਅੱਜ ਦੀ ਡੇਟ 'ਚ ਬਹੁਤ ਸਾਰੀ ਇਹਨਾਂ ਨੇ ਸਮੋਕ ਸਕਰੀਨ ਕ੍ਰੀਏਟ ਕੀਤੀ ਹੈ ਡੋਮੈਸਟਿਕ ਲੋਕਾਂ ਦੇ ਲਈ ਵੀ, ਇਲੈਕਸ਼ਨ ਐਡਵਾਂਟੇਜ ਕੱਢਣ ਲਈ ਵੀ, ਔਰ ਬਾਕੀਆਂ ਦੇ ਅੰਦਰ ਡਰ ਪੈਦਾ ਕਰਨ ਲਈ ਵੀ, ਔਰ ਦੱਸਣ ਦੇ ਲਈ ਕਿ ਜੀ ਅਸੀਂ ਬੜੇ ਜਣੇ ਹੁੰਦੇ।
ਜੀ। ਜੀ ਡਾਕਟਰ ਸਾਹਿਬ, ਤੁਸੀਂ ਆਈਡੀਓਲੋਜੀ ਤੋਂ ਗੱਲ ਸ਼ੁਰੂ ਕਰਕੇ ਉਹਨੂੰ ਪਰਸਪੈਕਟਿਵ ਦੇ ਵਿੱਚ ਲਿਆਂਦਾ ਤੇ ਫਿਰ ਤੁਸੀਂ ਕੈਰੈਕਟਰ ਦੀ ਗੱਲ ਕੀਤੀ ਹੈ। ਜਦੋਂ ਅਸੀਂ ਇਹ ਸਾਰੇ ਨੂੰ Punjab ਦੇ ਸੰਦਰਭ ਦੇ ਵਿੱਚ, ਪੰਜਾਬੀਆਂ ਦੇ ਵਿੱਚ ਤੇ ਸਿੱਖ ਕੌਮ ਦੀ ਨੁਕਤਾ ਨਿਗਾਹ ਤੋਂ ਦੇਖਦੇ ਹਾਂ, ਤਾਂ ਇਹ ਜਿਹੜੇ ਚੀਜ਼ਾਂ ਹੈਗੀਆਂ ਨੇ ਉਹ ਐਂ ਲੱਗਦੀਆਂ ਨੇ ਵੀ ਸਾਡੇ ਲਈ ਅਸੀਂ ਕਿਤੇ ਗੁਆਚੇ ਜੇ ਹੋਏ ਹਾਂ। ਹੁਣ ਤੁਸੀਂ ਦੇਖੋ ਵੀ ਉੱਧਰ ਜਿਹੜੇ ਇੰਡੀਅਨ ਸਾਈਡ ਦੇ ਉੱਪਰ ਤੁਸੀਂ ਆਲਰੇਡੀ ਇਹ ਖਬਰਾਂ ਦੇ ਵਿੱਚ ਦੇਖ ਚੁੱਕੇ ਹੋ ਕਿ ਵੈਸਟਰਨ ਕਮਾਂਡ ਦੇ ਚੀਫ ਹੈਗੇ ਆ ਜਾਂ ਜਿਹੜੇ ਲੋਕਾਂ ਨੂੰ ਮੋਹਰੀ ਰੋਲ ਦਿੱਤਾ ਗਿਆ, ਜਿਹੜੇ ਮੀਡੀਆ ਦੇ ਵਿੱਚ ਆ ਕੇ ਬਿਆਨ ਕਰਦੇ ਨੇ ਕੀ ਹੋਇਆ, ਕਿਵੇਂ ਚੱਲ ਰਿਹਾ ਤੇ ਸਾਡੀ ਅਗਲੀ ਰਣਨੀਤੀ ਕੀ ਹੋਊਗੀ, ਉਹ ਸਿੱਖ ਚਿਹਰੇ ਹੈਗੇ ਨੇ। ਤੇ ਇਹ ਕੀ ਸਿਚੁਏਸ਼ਨ ਹੈਗੀ ਹੈ ਕਿ ਅਸੀਂ ਜਿਹੜੀ ਸਾਡਾ ਪਰਸਪੈਕਟਿਵ ਹੈ ਉਹ ਕੰਪਲੀਟਲੀ ਮਿਸਿੰਗ ਹੈ, ਸੀਨ ਦੇ ਉੱਪਰ ਹੈ ਨਹੀਂ, ਤੇ ਅਸੀਂ ਕਿਸੇ ਦੇ ਹੋਰ ਦੇ ਪਰਸਪੈਕਟਿਵ ਦੇ ਉੱਪਰ, ਜਦੋਂ ਕਿ Punjab ਦੀ ਇਹ ਸਿਚੁਏਸ਼ਨ ਆ, ਅਸੀਂ ਆਲੇ ਦਾਲੇ ਵੀ ਨਹੀਂ ਅਸੀਂ ਐਨਾਲਾਈਜ਼ ਕਰ ਪਾ ਰਹੇ ਵੀ ਕਸ਼ਮੀਰ ਦੇ ਵਿੱਚ ਕੀ ਹੋ ਰਿਹਾ, ਕਿਉਂ ਗੁਜਰਾਤ ਤੇ ਰਾਜਸਥਾਨ ਦੇ ਵਿੱਚ ਜਮਾਂ ਸ਼ਾਂਤੀ ਹੈ ਤੇ ਸਾਰੀ ਐਕਟੀਵਿਟੀ ਜਿਹੜੀ ਹੋ ਰਹੀ ਹੈ ਇਹ ਇਕੱਲੇ Punjab ਦੇ ਵਿੱਚ ਹੀ ਕਿਉਂ ਹੋ ਰਹੀ ਹੈ। ਇਹ ਸਾਰੇ ਚੀਜ਼ ਨੂੰ ਅਸੀਂ ਐਨਾਲਾਈਜ਼ ਕਰਕੇ ਸਮਝਣ ਦੀ ਸਮਰੱਥਾ ਕਿਉਂ ਗਵਾ ਚੁੱਕੇ ਹਾਂ?
ਦੇਖੋ, ਪਹਿਲੀ ਗੱਲ ਤਾਂ ਇਹ ਸਮਝ ਲੈਣੀ ਚਾਹੀਦੀ ਹੈ ਕਿ ਜਿਹਨੂੰ ਈਵਨ ਇਹਨਾਂ ਦੇ ਤੁਲਸੀਦਾਸ ਨੇ ਕਿਹਾ ਕਿ ਪਰਾਧੀਨ ਸੁਪਨੇ ਸੁਖ ਨਾਹੀ, ਕਿ ਜਿਹੜਾ ਪਰਾਧੀਨ ਹੁੰਦਾ ਹੈ ਉਹਨੂੰ ਸੁਪਨੇ 'ਚ ਵੀ ਸੁੱਖ ਨਹੀਂ ਮਿਲਦਾ।
ਜੀ।
ਔਰ ਸਾਡੀ ਗੁਰਬਾਣੀ 'ਚ ਬਾਬਾ ਫਰੀਦ ਯਾਦ ਕਰਵਾਉਂਦੇ ਨੇ, ਬਾਰ ਪਰਾਇਐ ਬੈਸਨਾ ਸਾਈਂ ਮੁਝੇ ਨ ਦੇ, ਜੇ ਤੂੰ ਏਵੈਂ ਰਖਸੀ ਜਿਉ ਸਰੀਰੋਂ ਲੈ। ਇਹ ਬਾਰ ਪਰਾਏ ਬੈਸਨਾ। ਔਰ ਜਿਹੜੀ ਲੰਬੀ ਸਲੇਵਰੀ ਹੁੰਦੀ ਹੈ, ਅਸੀਂ ਇਹ ਸਮਝਦੇ ਹਾਂ ਕਿ ਅਠਾਰਾਂ ਸੌ ਉਣੰਜਾ 'ਚ ਅੰਗਰੇਜ਼ਾਂ ਨੇ Punjab ਦੇ ਉੱਤੇ ਕੰਟਰੋਲ ਕਰਕੇ ਫਿਰ ਸਿੱਖਾਂ ਨੂੰ ਇੱਕ ਮਰਸਨਰੀ ਕਰੈਕਟਰ ਦੇ ਤੌਰ ਤੇ ਵਰਤਿਆ। ਬੇਸ਼ੱਕ ਇੱਕ ਵੱਡਾ ਹਿੱਸਾ, ਅਸੀਂ ਜਦੋਂ ਆਜ਼ਾਦੀ ਲਈ ਕੁਰਬਾਨੀਆਂ ਦੀ ਗੱਲ ਕਰਦੇ ਹਾਂ ਤੇ ਅੱਸੀ ਫੀਸਦੀ ਤੋਂ ਜ਼ਿਆਦਾ ਸਿੱਖ ਨੇ, ਪਰ ਉੱਥੇ ਇੱਕ ਇਹ ਪਰਸਪੈਕਟਿਵ ਵੀ ਹੈ ਕਿ ਪਹਿਲੀ ਵਾਰ ਅਸੀਂ ਆਪਣੇ ਰਾਜ ਦੀ ਕਾਇਮੀ ਤੋਂ ਬਿਨਾਂ ਯੂਨੀਅਨ ਜੈਕ ਦੇ ਲਈ ਲੜੇ ਔਰ ਦੁਨੀਆ ਭਰ 'ਚ ਜਾ ਕੇ ਉਹ ਮਿਡਲ ਈਸਟ 'ਚ ਲੜੇ, ਗੈਲੀਪੋਲੀ ਦੀ ਲੜਾਈ ਹੋਏ, ਵਰਲਡ ਵਾਰਸ ਹੋਣ, ਫਰਾਂਸ ਹੋਏ।
ਜੀ। ਜੀ।
ਸੋ ਇਹ ਇੱਕ ਜਿਹੜੀ ਟ੍ਰੇਨਿੰਗ ਟਿਊਨਿੰਗ ਮਾਈਂਡ ਦੀ ਸਾਡੀ ਕਰ ਦਿੱਤੀ। ਔਰ ਉਸ ਵੇਲੇ ਦੇ ਇੱਕ ਸਕਾਲਰ ਨੇ ਕਿਹਾ ਸੀ ਕਿ ਸਿੱਖਾਂ ਦੀ ਪ੍ਰੋਬਲਮ ਇਹ ਹੈ ਵੀ ਉਹ ਅਜੇ ਵੀ ਆਪਣੇ ਆਪ ਨੂੰ Punjab ਦੇ ਸ਼ੇਰ ਸਮਝਦੇ ਨੇ।
ਜੀ
ਫੈਕਟ ਇਹ ਹੈ ਕਿ the tail of the Sikh lion has been tamed by the Britishers. ਜਦੋਂ ਤੁਹਾਨੂੰ ਤੁਸੀਂ ਸ਼ੇਰ ਨੂੰ ਟੇਮ, ਔਰ ਉਹੀ ਬਣਿਆ ਬਣਾਇਆ ਜਿਹੜਾ ਨੈਟਵਰਕ ਸੀ ਅੰਗਰੇਜ਼ਾਂ ਦਾ। ਔਰ ਇਹ ਸਵਾਲ ਈਵਨ ਇਸ ਹਵਾਲੇ ਨਾਲ ਵੀ ਪੁੱਛਿਆ ਜਾਂਦਾ ਹੈ ਕਿ ਜੀ ਜਿਹੜਾ ਵੀਹ ਪੱਚੀ ਸਾਲ ਸਿੱਖਾਂ ਨੂੰ ਟੌਰਚਰ ਕੀਤਾ ਹੈ, ਕੇਪੀ ਗਿੱਲ ਪੱਗ ਵਾਲਾ ਹੈ, ਜ਼ਿਲ੍ਹਿਆਂ ਦੇ ਵਿੱਚ ਉਹੀ ਅਫਸਰ ਟੌਰਚਰ ਕਰਨ ਵਾਲੇ ਉਹ ਜਿਨ੍ਹਾਂ ਦੇ ਆਪਣੇ ਸਿਰਾਂ ਤੇ ਪੱਗਾਂ ਨੇ, ਤੇ ਫਿਰ ਤੁਹਾਨੂੰ ਉਹ ਸਮਝਣਾ ਪਏਗਾ ਵੀ ਅੰਗਰੇਜ਼ਾਂ ਨੇ ਉਸ ਕਿਸਮ ਦੀ ਪੁਲਿਸ ਜਿਹੜੀ ਗੈਰ ਦੇ ਕਹਿਣ ਤੇ ਜਿਹੜਾ ਸੱਤ ਸਮੁੰਦਰੋਂ ਪਾਰ ਆਇਆ ਸੀ ਆਪਣੇ ਲੋਕਾਂ ਨੂੰ ਟੌਰਚਰ ਕਰਦੇ ਸੀ, ਉਹੀ ਪੁਲਿਸ ਦੇ ਅੱਜ ਵੀ ਬਹੁਤ ਸਾਰੇ ਥਾਣਿਆਂ 'ਚ ਤੁਹਾਨੂੰ ਉਹੀ ਇੰਸਟਰੂਮੈਂਟ, ਉਹੀ ਰੋਲਰ, ਉਹੀ ਪੰਜਾਹ ਜਾਂ ਸੱਠ ਸੱਠ ਜਾਂ ਨੱਬੇ ਸਾਲ ਪੁਰਾਣੇ ਵੀ ਮਿਲਣਗੇ, ਉਹ ਜਿਹੇ ਲਾਅ ਨੇ।
ਜੀ ਜੀ
ਸੋ ਕੁੱਲ ਮਿਲਾ ਕੇ ਇਹ ਜਿਹੜਾ ਇੱਕ ਹਿੱਸਾ ਜਿਹੜਾ ਫੌਜ ਜਾਂ ਪੁਲਿਸ ਜੁਆਇਨ ਕਰਦਾ ਹੈ, ਇਹਨਾਂ ਨੂੰ ਤਾਂ ਤੁਸੀਂ ਟੱਚ ਵੀ ਨਾ ਕਰੋ, ਇਹ ਬ੍ਰੇਨ ਵਾਸ਼ ਨੇ। ਉਹਨਾਂ ਚੋਂ ਜਿਹੜੇ ਕੋਈ ਅਣਖੀ ਸੂਰੇ ਨਿਕਲੇ, ਜਿਵੇਂ ਅਸੀਂ ਜੂਨ ਚੁਰਾਸੀ ਧਰਮੀ ਫੌਜੀਆਂ ਦੀ ਗੱਲ ਕਰਦੇ ਹਾਂ, ਉਹਨਾਂ 'ਚ ਵੀ ਅਫਸਰ ਤਬਕਾ ਨਹੀਂ ਸੀ, ਸਧਾਰਨ ਜਵਾਨ ਜਿਹੜਾ ਦੋ ਵੇਲੇ ਸਿੱਖੀ 'ਚ ਫੇਥ ਰੱਖਣ ਵਾਲੇ, ਉਹਨਾਂ ਨੂੰ ਮਹਿਸੂਸ ਹੋਇਆ ਵੀ ਸਾਡੇ ਦਰਬਾਰ ਸਾਹਿਬ ਤੇ ਹਮਲਾ ਹੋਇਆ।
ਜੀ
ਬਾਕੀ ਜਿਹੜੀ ਵਾਸਟ ਆਡੀਅੰਸ ਹੈ, ਸਿਵਲ ਲੋਕ ਨੇ, ਉਹ ਬਹੁਤ ਸਾਰੇ ਪ੍ਰਭਾਵ ਕਬੂਲਦੇ ਨੇ ਔਰ ਉਹਦੇ ਲਈ ਉਹਨਾਂ ਨੇ ਬਾਦਲ ਬ੍ਰਾਂਡ ਔਰ ਦੂਸਰੀਆਂ ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਉਹਨਾਂ ਦੇ ਦੁਸ਼ਮਣ ਦੀ ਕੁਹਾੜੀ ਦਾ ਜਿਹੜਾ ਉਹ ਦਸਤਾ ਬਣੇ ਹੋਏ ਨੇ, ਉਹ ਰੱਖੀਆਂ ਹੋਈਆਂ ਨੇ।
ਜੀ
ਸੋ ਸਾਨੂੰ ਇਸ ਤੋਂ ਉਪਰਾਮ ਵੀ ਨਹੀਂ ਹੋਣਾ ਚਾਹੀਦਾ, ਉਹਨਾਂ ਬਾਰੇ ਸਾਡੀ ਪਹੁੰਚ ਬਹੁਤ ਨੈਗੇਟਿਵ ਵੀ ਨਹੀਂ ਹੋਣੀ ਚਾਹੀਦੀ।
ਜੀ
ਇਹਨਾਂ ਨੂੰ ਸਾਨੂੰ ਇਵੇਂ ਹੀ ਲੈਣਾ ਚਾਹੀਦਾ ਹੈ ਕਿ ਭਾਈ ਇਹ ਗਵਾਚੇ ਹੋਏ ਨੇ, ਇਹਨਾਂ ਦੇ ਦਿਮਾਗ ਧੋਤੇ ਹੋਏ ਨੇ ਸੋ ਕਾਲਡ ਰਾਸ਼ਟਰਵਾਦ ਦੇ ਥੱਲੇ, ਔਰ ਅਸੀਂ ਅਲਟੀਮੇਟਲੀ ਇਹਨਾਂ ਨੂੰ ਵਿਨ ਓਵਰ ਕਰਨਾ, ਅਸੀਂ ਇਹਨਾਂ ਨੂੰ ਜਿੱਤਣਾ। ਔਰ ਚੰਗੀ ਗੱਲ ਹੈ ਕਿ ਸੋਸ਼ਲ ਮੀਡੀਆ ਨੇ ਇੱਕ ਬੜੀ ਰੈਵੋਲੂਸ਼ਨਰੀ ਗੱਲ ਕੀਤੀ ਹੈ ਪਿਛਲੇ ਦੋ ਤਿੰਨ ਸਾਲ, ਜਿਹਦੀ ਬਦੌਲਤ ਅਸੀਂ ਦੇਖਦੇ ਹਾਂ ਕਿ ਵੀ ਦੁਨੀਆ ਭਰ ਦੇ ਵਿੱਚ ਜਿਹੜੀ ਯੰਗਰ ਜਨਰੇਸ਼ਨ ਹੈ ਉਹ ਇਸ ਗੇਮ ਨੂੰ ਸਮਝਣ ਲੱਗ ਪਈ।
ਜੀ
ਅੱਜ ਕਰੋੜਾਂ ਤਾਂ ਨਹੀਂ, ਪਰ ਘੱਟੋ ਘੱਟ ਲੱਖਾਂ ਵੀ ਨਾ ਹੋਣਗੇ, ਹਜ਼ਾਰਾਂ ਜਾਗਰੂਕ ਸਿੱਖ ਜ਼ਰੂਰ ਨੇ ਜਿਹੜੇ ਇਸ ਹਿੰਦੂਤਵੀ ਖੇਡ ਨੂੰ ਸਮਝਦੇ ਨੇ ਕਿ ਕਿਵੇਂ ਚਾਰ ਪੰਜ ਸਦੀਆਂ ਇਹਨਾਂ ਨੇ ਸਾਨੂੰ ਖੜਗਧਾਰੀ ਬਾਜ਼ੂ ਬਣਾ ਕੇ ਜਿਹੜਾ ਉਹ ਮੁਸਲਮਾਨਾਂ ਦੇ ਨਾਲ ਟਕਰਾਅ ਦਾ ਰਾਹ ਪੱਧਰਾ ਕਰੀ ਰੱਖਿਆ ਹੈ, ਔਰ ਜ਼ੁਲਮ ਦੇ ਖਿਲਾਫ ਅਸੀਂ ਉਦੋਂ ਵੀ ਖਲੋਤੇ, ਅੱਜ ਵੀ ਖਲੋਤੇ ਹਾਂ, ਲੇਕਿਨ ਇੱਕ ਨਫ਼ਰਤ ਇੱਕ ਉਸ ਕਿਸਮ ਦਾ।
ਜੀ
ਔਰ ਅੱਜ ਵੀ ਜਦੋਂ ਅਸੀਂ ਕੋਈ ਨਿਰਪੱਖ ਐਂਗਲ ਤੋਂ ਗੱਲ ਕਰਦੇ ਹਾਂ ਤੇ ਫਿਰ ਤੁਸੀਂ ਦੇਖੋਗੇ ਕਿ ਉਹ ਗਾਲਾਂ ਕੱਢਣ ਵਾਲੇ ਆ ਜਾਣਗੇ ਜਿਹੜੇ ਦੂਸਰੇ ਹੱਥ, ਉਹਨਾਂ ਨੂੰ ਇਹ ਲੱਗਦਾ ਵੀ ਇਹ ਤਾਂ ਸਾਡੇ ਮਰਸਨਰੀ ਸੀ, ਅਸੀਂ ਤਾਂ ਇਹਨਾਂ ਨੂੰ ਮੁਸਲਮਾਨਾਂ ਦੇ ਖਿਲਾਫ ਵਰਤਦੇ ਸੀ, ਅੱਜ ਇਹ ਪਾਕਿਸਤਾਨ ਦੇ ਹੱਕ 'ਚ ਜਾਂ ਮੁਸਲਮਾਨਾਂ ਦੇ ਹੱਕ ਜਾਂ ਕਸ਼ਮੀਰੀਆਂ ਦੇ ਹੱਕ 'ਚ ਕਿਵੇਂ ਖਲੋ ਗਏ ਨੇ।
ਜੀ
ਸੋ ਮੈਂ ਸਮਝਦਾ ਵੀ ਸਾਡੇ ਲਈ ਉਹ ਵਕਤ ਆ ਗਿਆ। ਸਰਦਾਰ ਕਪੂਰ ਸਿੰਘ ਸਿੱਖ ਸਕਾਲਰ ਨੇ ਕਿਹਾ ਸੀ ਕਿ ਸੰਤਾਲੀ ਦੇ ਦੌਰ 'ਚ ਜਿਹੜਾ ਸਾਡਾ ਰੋਲ ਤੀਸਰੀ ਇਕਾਈ ਵਾਲਾ ਸੀ, ਗੁਰੂ ਸਾਹਿਬਾਨ ਨੇ ਵਹੀਂ ਚੋਂ ਬਾਹਰ ਆ ਕੇ ਨਾ ਕੋ ਹਿੰਦੂ ਨਾ ਮੁਸਲਮਾਨ ਦੇ ਨਾਲ ਸਿੱਖ ਪੰਥ ਦਾ ਰੋਲ ਨਿਰਧਾਰਤ ਕੀਤਾ ਸੀ ਐਜ਼ ਏ ਬ੍ਰਿਜ, ਔਰ ਬਿਨਾਂ ਕਿਸੇ ਬਾਇਸ ਤੋਂ ਦੋਨਾਂ ਪ੍ਰਤੀ।
ਜੀ
ਔਰ ਸੰਤਾਲੀ ਤੱਕ ਪਹੁੰਚਦੇ ਆ ਸਾਡੀ ਅਕਾਲੀ ਲੀਡਰਸ਼ਿਪ ਨੇ ਸਾਰਾ ਵੇਟ ਹਿੰਦੂ ਕਾਂਗਰਸ ਦੇ ਪਿੱਛੇ ਸੁੱਟ ਕੇ ਮੁਸਲਮਾਨਾਂ ਦੇ ਨਾਲ ਹੌਸਟਿਲਿਟੀ ਦੇ ਉਹ ਮਾਹੌਲ ਸਿਰਜਿਆ ਔਰ ਉਹ ਸਿਵਲ ਵਾਰ ਜਿਹੜੀ ਬਣੀ।
ਜੀ
ਸੋ ਹੁਣ ਮੈਂ ਸਮਝਦਾ ਵੀ ਜੂਨ ਚੁਰਾਸੀ ਬਾਅਦ ਬਹੁਤ ਕੁਝ ਕਲੀਅਰ ਹੋਇਆ ਔਰ ਹੁਣ ਇਹ ਵਕਤ ਹੈ ਕਿ ਅਸੀਂ ਘੱਟੋ ਘੱਟ ਜਾਗਰੂਕਤਾ ਦੇ ਨਾਲ ਆਪਣੀ ਕੌਮ ਨੂੰ ਸਮਝਾਈਏ ਕਿ ਭਾਈ ਇਹ ਜਿਹੜੇ ਜੰਗਬਾਜ਼ ਨੇ, ਇਹ ਸਾਡੀ ਧਰਤੀ ਤੇ ਹੀ ਜੰਗ ਲੜ ਕੇ ਇੱਕ ਪਾਸੇ ਸਾਡੀ ਧਰਤੀ ਨੂੰ, ਲੋਕਾਂ ਨੂੰ ਤਬਾਹ ਕਰਨਾ ਚਾਹੁੰਦੇ ਨੇ, ਔਰ ਉਹ ਜਿਹੜੇ ਨਫ਼ਰਤ ਦੇ ਬੀਜ ਜਿਹੜੇ ਲਗਾਤਾਰਤਾ ਦੇ ਨਾਲ ਇਹਨਾਂ ਨੇ ਬੀਜੇ ਹੋਏ ਨੇ, ਉਹਨਾਂ ਨੂੰ ਅਗਲੀਆਂ ਜਨਰੇਸ਼ਨਾਂ ਤੱਕ ਵੀ ਪਹੁੰਚਾਉਣਾ ਚਾਹੁੰਦੇ ਨੇ। ਔਰ ਇਸ ਨੇ ਅਸੀਂ ਆਪਣੇ ਪਾਕਿਸਤਾਨੀ ਆਵਾਮ ਨੂੰ, ਵੀਰਾਂ ਭੈਣਾਂ ਨੂੰ ਵੀ ਦੇਣਾ ਚਾਹੁੰਦੇ ਕਿ ਭਾਈ ਇਸ ਗੱਲ ਨੂੰ ਉਹ ਸਮਝਣ। ਉਹ ਜਦੋਂ ਕਈ ਵਾਰ ਜਨਰਲਾਈਜ਼ ਕਰਦੇ ਨੇ, ਉਹਨਾਂ ਲਈ ਵੀ ਸਾਰੇ ਜਿਹੜੇ ਨੇ ਉਹ ਹਿੰਦੂ ਕੈਟਾਗਰੀ ਹੁੰਦੀ ਹੈ। ਸੋ ਸਿੱਖ ਇੱਕ ਅੱਡ ਕੌਮ ਹੈ, ਅੱਡ ਧਿਰ ਹੈ ਅਸੀਂ, ਔਰ ਸਾਡਾ ਅਲਟੀਮੇਟ ਜਿਹੜਾ ਨਿਸ਼ਾਨਾ ਜਿਹੜਾ ਉਹ India ਔਰ ਪਾਕਿਸਤਾਨ ਦੇ ਵਿਚਕਾਰ ਇੱਕ ਬਫਰ ਸਟੇਟ Khalistan ਨੂੰ ਕਾਇਮ ਕਰਨਾ ਹੈ, ਜਿਹੜਾ ਕਿ ਦਰਿਆਏ ਜਮਨਾ ਤੋਂ ਵਾਹਗਾ ਤੱਕ ਜਿਹਦੀ ਹੱਦ ਹੋਏਗੀ ਔਰ ਜਿਹੜਾ ਕਿ ਸਾਡੀ ਸਿਵਲਾਈਜੇਸ਼ਨ ਦਾ ਕ੍ਰੇਡਲ ਹੈ।
ਜੀ
ਸੋ ਇਹ ਸਾਡਾ ਅਲਟੀਮੇਟ ਗੋਲ, ਉਹਦੇ ਲਈ ਸਾਨੂੰ ਐਜੂਕੇਟ ਕਰਨਾ ਪਏਗਾ ਆਪਣੇ ਲੋਕਾਂ ਨੂੰ ਵੀ ਔਰ ਆਪਣੇ ਹਮਸਾਇਆਂ ਨੂੰ ਵੀ, ਪਰ ਅਲਟੀਮੇਟਲੀ ਇਹੀ ਉਸ ਖਿੱਤੇ ਦੇ ਵਿੱਚ permanent peace, prosperity and stability ਦਾ ਜਾਮਨ ਹੋਏਗਾ।
ਜੀ ਜੀ ਡਾਕਟਰ ਸਾਹਿਬ, ਜਿਵੇਂ ਦੀ ਹੁਣ ਸਿਚੁਏਸ਼ਨ ਬਣੀ ਹੋਈ ਹੈ, ਦੋਵੇਂ ਪਾਸੇ ਆਹਮੋ ਸਾਹਮਣੇ ਹੋਏ ਹੋਏ ਆ, ਤੇ ਇਹਦੇ 'ਚ ਜਦੋਂ ਅਸੀਂ ਅੰਦਰ ਜਾ ਕੇ ਥੋੜ੍ਹਾ ਜਿਹਾ ਡੀਪ ਜਾ ਕੇ ਦੇਖਦੇ ਹਾਂ, ਇੱਕ ਪਾਸੇ ਸਿੱਖ ਚਿਹਰਿਆਂ ਨੂੰ ਉਭਾਰਿਆ ਜਾ ਰਿਹਾ ਤੇ ਇਹ ਸਿੱਖਾਂ ਨੂੰ ਤੇ ਮੁਸਲਮਾਨਾਂ ਨੂੰ ਲੜਾਉਣ ਦੀ ਜਿਹੜੀ ਲਾਈਨ ਹੈਗੀ ਹੈ, ਜਿਵੇਂ ਤੁਸੀਂ ਮੈਂਸ਼ਨ ਕੀਤਾ ਕਿ ਸਾਡੇ ਦਰਸ਼ਕਾਂ ਨੂੰ ਤੇ ਜਿਹੜੇ ਸਾਡੇ ਸਰੋਤੇ ਹੈਗੇ ਆ Punjab ਦੇ ਵਿੱਚ, ਇੱਥੇ ਬਾਹਰਲੇ ਮੁਲਕਾਂ ਦੇ ਵਿੱਚ, ਉਹਨਾਂ ਨੂੰ ਇਹ ਗੱਲ ਸਮਝਣ ਦੀ ਲੋੜ ਹੈਗੀ ਆ। ਤੇ ਅੰਤ ਦੇ ਵਿੱਚ ਜਾਂਦੇ ਜਾਂਦੇ ਮੈਂ ਤੁਹਾਡੇ ਕੋਲੋਂ ਇੱਕ ਸਵਾਲ ਪੁੱਛਣਾ ਚਾਹੂੰਗਾ ਕਿ ਜਿਹੜੀ ਇਹ ਹੁਣ ਗੇਮ ਚੱਲ ਰਹੀ ਹੈ ਜਾਂ ਜਿਹੜੀ ਇਹ ਸਮੋਕ ਸਕਰੀਨ ਕ੍ਰੀਏਟ ਕੀਤੀ ਹੋਈ ਹੈ, ਇਹਦਾ ਨੈਕਸਟ ਸਟੈਪ ਕੀ ਦੇਖਦੇ ਹੋ ਤੁਸੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਕਿੱਧਰ ਨੂੰ ਜਾ ਸਕਦੀ ਹੈ?
ਦੇਖੋ, ਮੈਨੂੰ ਲੱਗਦਾ ਹੈ ਵੀ ਇਹ ਜਿਹੜਾ ਪਤੀਲਾ ਹੈ ਇਸ ਨੂੰ ਇਹ ਬੋਇਲ ਰੱਖਣਗੇ, ਜਿਹਨੂੰ ਕਹਿੰਦੇ ਨੇ ਕਿ ਬਈ ਇਹ ਉਹਨੂੰ ਜਾਣ ਨਹੀਂ ਦੇਣਗੇ, ਇਸ ਨੂੰ ਇਹ ਖਿੱਚਣਗੇ।
ਜੀ
ਪਹਿਲਾਂ ਜਿਹੜੀਆਂ ਸੂਬਿਆਂ ਦੀਆਂ ਚੋਣਾਂ ਨੇ, ਕੇਰਲਾ, Punjab, ਗੋਆ, ਯੂਪੀ ਤੱਕ, ਔਰ ਫਿਰ ਕਿਉਂਕਿ ਢਾਈ ਸਾਲ ਗੁਜ਼ਰ ਗਏ ਨੇ ਆਲਮੋਸਟ, ਹੋਰ ਦੋ ਸਾਲ, ਢਾਈ ਸਾਲ ਬਾਅਦ ਇਲੈਕਸ਼ਨਾਂ ਪਾਰਲੀਮੈਂਟ ਦੀਆਂ ਹੋਣੀਆਂ ਨੇ। ਸੋ ਇਹਨੂੰ ਛਪੰਜਾ ਇੰਚ ਦੀ ਛਾਤੀ ਵਾਲੇ ਮੋਦੀ ਨੂੰ ਜਿਹੜਾ ਉਹ ਉਸੇ ਤਰ੍ਹਾਂ ਉਭਾਰਨਗੇ। ਬੀਜੇਪੀ ਜਿਹੜਾ ਅੱਛੇ ਦਿਨ ਔਰ ਦੂਸਰੇ ਕੋਈ ਗੱਲ ਡਿਲੀਵਰ ਨਹੀਂ ਕਰ ਸਕੀ। ਸੋ ਲੇਕਿਨ ਐਗਜ਼ੈਕਟਲੀ ਵਾਰ ਤੇ ਜਾਣਾ, ਫੌਜਾਂ ਵੀ ਹੋ ਸਕਦਾ ਅਜੇ ਇੱਕ ਪਾਸੇ ਇਹ ਕਾਰਵਾਈ ਤਾਂ ਹੈ ਕਿ ਜੀ ਪਿੰਡ ਖਾਲੀ ਕਰਾ ਲਏ, ਪਰ ਕੋਈ ਆਰਮੀ ਦੀ ਮੂਵਮੈਂਟ ਉਸ ਪੱਧਰ ਤੇ ਨਹੀਂ ਹੋਈ, ਨਹੀਂ ਤਾਂ ਤੁਸੀਂ ਬਾਰਡਰ, ਹਾਲਾਂਕਿ ਬਹੁਤ ਸਾਰੀ ਆਰਮੀ ਹੁਣ Punjab 'ਚ ਹੀ ਬੈਠੀ ਹੋਈ ਹੈ।
ਜੀ
ਇੱਕ ਮਿਲੀਅਨ ਫੌਜ ਜਿਹੜੀ ਹੈ ਉਹਨਾਂ ਦੀਆਂ ਕੈਂਟੋਨਮੈਂਟ ਬਠਿੰਡੇ ਤੋਂ ਲੈ ਕੇ ਤੇ ਅੰਮ੍ਰਿਤਸਰ ਤੱਕ ਚਾਰ ਚਫੇਰੇ ਫੌਜ ਨੇ, ਪਰ ਫਿਰ ਵੀ ਜਦੋਂ ਤੁਸੀਂ ਉਹਨਾਂ ਨੂੰ ਇਨਫੋਰਮ ਕਰਨਾ ਹੁੰਦਾ ਹੈ ਜਾਂ ਤੁਸੀਂ ਉਹਨਾਂ ਨੂੰ ਬਾਰਡਰਸ ਤੇ ਲਿਆਂਦੇ ਹੋ ਤੇ ਉਹਦੇ 'ਚ ਵਕਤ ਹੁੰਦਾ, ਵਕਤ ਲੱਗਦਾ ਹੈ।
ਜੀ
ਲੇਕਿਨ ਮੈਨੂੰ ਇਹ ਲੱਗਦਾ ਕਿ ਸ਼ਾਇਦ ਉਸ ਹੱਦ ਤੱਕ ਵੀ ਇਹ ਚਲੇ ਜਾਣ, ਆਈ ਬਾਲ ਟੂ ਆਈ ਬਾਲ, ਔਰ ਉਹਦੇ 'ਚ ਇਸ ਕਿਸਮ ਦਾ ਹੀ ਜਿਵੇਂ ਇਸ ਹਮਲੇ ਨੂੰ ਸਰਜੀਕਲ ਸਟ੍ਰਾਈਕ ਕਹਿ ਕੇ, ਜਿਹੜਾ ਕਿ ਆਰਟਿਲਰੀ ਦੇ ਨਾਲ ਲਾਈਨ ਆਫ ਕੰਟਰੋਲ ਦੇ ਅਕ੍ਰੋਸ ਕੀਤਾ, ਉਹਨੂੰ ਸਰਜੀਕਲ ਸਟ੍ਰਾਈਕ ਔਰ ਨੰਬਰ ਦੇ ਦਿਓ, ਔਰ ਫਿਰ ਸਾਰੇ ਵਧਾਈਆਂ ਦੇਣ ਲੱਗੇ ਨੇ ਕਿ ਵਾਹ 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 ਜੀ, ਮੋਦੀ ਜੀ ਨੇ, ਅਮਿਤ ਸ਼ਾਹ ਨੇ ਵੀ ਕਹਿ ਦਿੱਤਾ ਜੀ ਬਹੁਤ ਵਧਾਈਆਂ, ਹਰ ਪਾਰਟੀ ਲੱਗੀ ਹੈ।
ਜੀ
ਸੋ ਫਿਰ ਉਹ ਹਰ ਇੱਕ ਨੂੰ ਇਹ ਫੀਅਰ ਹੁੰਦਾ ਹੈ, ਔਰ ਖਾਸ ਤੌਰ ਤੇ ਘੱਟ ਗਿਣਤੀਆਂ ਨੂੰ, ਜਿਵੇਂ ਬਾਦਲ ਦੀ ਕੈਬਨਿਟ ਨੇ ਬਹਿ ਕੇ ਮਤਾ ਕੀਤਾ ਕਿ ਸਾਨੂੰ ਕਿਤੇ ਟ੍ਰੇਟਰ ਨਾ ਕਹਿ ਦੇਣ।
ਜੀ
ਇਹੀ ਦੋ ਦਿਨ ਪਹਿਲਾਂ ਬਾਦਲ ਕਹਿ ਰਿਹਾ ਸੀ ਕਿ ਜੰਗ ਸਾਡੇ ਹੱਕ 'ਚ ਨਹੀਂ, ਦੋਨਾਂ Punjab ਆਂ ਦਾ ਨੁਕਸਾਨ ਹੋਏਗਾ।
ਬਿਲਕੁਲ।
ਜਦੋਂ ਇਹ ਅੰਦਰ ਬਹਿੰਦੇ ਨੇ ਟ੍ਰੇਟਰ, ਉਦੋਂ ਇਹਨਾਂ ਨੂੰ ਵੀ ਨਜ਼ਰ ਆ ਰਿਹਾ ਹੁੰਦਾ ਕਿ ਬਈ ਜੇ ਡੂਬੇਗੀ ਕਸ਼ਤੀ ਤਾਂ ਡੂਬੇਂਗੇ ਸਾਰੇ, ਇਹਨਾਂ ਦੇ ਫਰੀਦਕੋਟ ਦੇ ਮਹਿਲ ਨਹੀਂ ਬਚਣੇ ਹੈ, ਜਾਂ ਜੋ ਕੁਛ ਇਹਨਾਂ ਨੇ Punjab ਦੇ ਵਿੱਚ ਲੁੱਟਿਆ ਹੋਇਆ ਉਹ ਨਹੀਂ ਬਚਣਾ ਹੈ। ਪਰ ਜਦੋਂ ਬਾਹਰ ਨਿਕਲਦੇ ਨੇ ਫਿਰ ਤਿੰਨ ਵਾਰੀ ਕਹਿੰਦੇ ਨੇ ਜੇ ਬਾਕੀਆਂ ਨੇ ਭਾਰਤ ਮਾਤਾ ਕੀ ਜੈ ਹੋ, ਵੱਡਾ ਟਿੱਕਾ ਵੱਡਾ ਮੁਕਟ।
ਜੀ
ਔਰ ਇਹੀ ਹਾਲ ਅਮਰਿੰਦਰ ਦਾ ਤੁਸੀਂ ਹਾਲ ਦੇਖ ਲਓ ਕਿ ਵੀ ਕਿਸ ਕਿਸਮ ਦਾ ਇਹ ਦੰਬੀ ਜਿਹਾ ਬੰਦਾ ਹੈ, ਜਿਹਦੇ ਸਾਰੇ ਪੁਰਖਿਆਂ ਦੀ ਟ੍ਰੇਟਰੀ ਦਾ ਇਤਿਹਾਸ ਹੈ। ਇਹਦੇ ਪਿਓ ਯਾਦਵਿੰਦਰ ਨੇ ਸਭ ਤੋਂ ਪਹਿਲਾਂ ਆਪਣੀ ਸਟੇਟ ਐਨੈਕਸ ਕੀਤੀ ਸੀ, ਜਿੱਥੋਂ ਸਿੱਖ ਕੇਸ ਦਾ ਬੇੜਾ ਗਰਕ ਹੋਇਆ, ਕਿਉਂਕਿ ਇੱਕ ਸਟੇਜ ਤੇ ਕਾਇਦੇ ਆਜ਼ਮ ਮੁਹੰਮਦ ਅਲੀ ਜਿਨਾ ਯਾਦਵਿੰਦਰ ਸਿੰਘ ਨੂੰ ਮਿਲੇ ਸੀ, ਇਹਦੇ ਪਿਓ ਨੂੰ ਕਿਹਾ ਸੀ ਜੀ ਤੁਹਾਡੇ ਕੋਲ ਛੇ ਸਟੇਟਾਂ ਨੇ, ਪਟਿਆਲਾ ਸਭ ਤੋਂ ਵੱਡੀ ਹੈ, ਨਾਭਾ ਹੈ, ਜੀਂਦ ਹੈ, ਫਰੀਦਕੋਟ ਹੈ, ਕੈਥਲ ਹੈ ਔਰ ਕਪੂਰਥਲਾ ਹੈ, ਕਿ ਵੀ ਤੁਸੀਂ ਨਿਊਕਲੀਅਸ ਬਣਾ ਲਓ ਸਿੱਖ ਸਟੇਟਾਂ ਦਾ, ਇਧਰੋਂ ਇਲਾਕਾ ਜਿਹੜਾ ਕਰਕੇ ਆਟੋਨੋਮਸ ਅਸੀਂ ਤੁਹਾਡੇ ਨਾਲ ਐਗਰੀਮੈਂਟ ਕਰਦੇ।
ਜੀ
ਔਰ ਉਸੇ ਸ਼ਾਮ ਜਿਹੜਾ ਇਹਨੇ ਜਾ ਕੇ ਨਹਿਰੂ ਦੇ ਕੰਨਾਂ 'ਚ ਪਾ ਦਿੱਤਾ ਕਿ ਜੀ ਇਹ ਗੱਲ ਹੈ।
ਜੀ
ਔਰ ਲਾਰਡ ਵਾਵਲ ਨੇ ਵੀ ਇਹਦੇ ਬਾਰੇ ਲਿਖਿਆ ਸੀ, ਇਹਦੇ ਪਿਓ ਬਾਰੇ, ਤੇ ਉਹ ਸਰਦਾਰ ਕਪੂਰ ਸਿੰਘ ਨੇ ਸਾਚੀ ਸਾਖੀ 'ਚ ਕਿਹਾ ਕਿ ਵੀ ਦੇਖਣ ਚਾਖਣ ਨੂੰ ਤਾਂ ਚੰਗਾ ਹੈ, ਪਰ ਹੈ ਪੁੱਜ ਕੇ ਕਪਟੀ। ਉਹਨਾਂ ਉਹਨੇ ਕਿਹਾ ਕਿ ਵੀ ਹੀ is not trustworthy. ਸੋ ਅੱਜ ਅਗਲੀ ਔਲਾਦ ਉਹੀ ਟ੍ਰੇਟਰਸ ਦੀ ਜਿਹੜੀ ਹੈ, ਫਿਰ ਸਿੱਖਾਂ ਨੂੰ ਉਸ ਟਕਰਾਅ ਔਰ ਉਸ ਤਬਾਹੀ ਦੇ ਰਸਤੇ ਵੱਲ ਤੋਰ ਰਹੇ।
ਜੀ ਜੀ ਡਾਕਟਰ ਸਾਹਿਬ, ਇਹ ਸਾਰੀ ਸਿਚੁਏਸ਼ਨ ਦੇ ਵਿੱਚ ਜਸਟ ਵਿਦਇਨ ਅ ਮਿੰਟ, ਤੁਹਾਨੂੰ ਲੱਗਦਾ ਵੀ Punjab ਦੇ ਵਿੱਚੋਂ ਜਿਹੜਾ ਸਿੱਖ ਪਰਸਪੈਕਟਿਵ ਜਿਹਦੀ ਅਸੀਂ ਗੱਲ ਕਰਦੇ ਹਾਂ ਵੀ ਉਹ ਕਿਤੇ ਦਿਖਦਾ ਨਹੀਂ, ਕਿ ਉਹਦੀ ਇਮਰਜ ਹੋਣ ਦੀ ਸੰਭਾਵਨਾ ਹੈਗੀ ਆਉਣ ਵਾਲੇ ਸਮੇਂ 'ਚ?
ਨਹੀਂ, ਦੇਖੋ, ਮੈਂ ਸਮਝਦਾ ਵੀ ਇਸ ਵੇਲੇ ਦੋ ਕਿਸਮ ਦੇ ਤੁਹਾਨੂੰ ਸਿੱਖ ਇਸ ਮਾਮਲੇ ਤੇ ਹੋਣਗੇ। ਇੱਕ ਤਾਂ ਉਹ ਨੇ ਜਿਹੜੇ ਖੁੱਲ੍ਹ ਕੇ ਗੱਲ ਕਰਦੇ ਨੇ ਕਿ ਭਾਈ ਆਜ਼ਾਦੀ ਤੋਂ ਬਿਨਾਂ ਕੋਈ ਨਹੀਂ, ਸਾਡਾ ਉੱਥੇ ਕੋਈ ਬਚਾਅ ਨਹੀਂ ਹੁੰਦਾ।
ਜੀ
ਇੱਕ ਜਿਹੜੇ ਨੇ ਭਾਵੇਂ ਖੁੱਲ੍ਹ ਕੇ ਗੱਲ ਨਹੀਂ ਕਰਦੇ, ਉਹਨਾਂ 'ਚ ਭਾਵੇਂ ਵਪਾਰੀ ਕਲਾਸ ਨੇ ਜਾਂ ਈਵਨ ਉਹ ਲੋਕ ਜਿਹੜੇ ਨੌਕਰੀਆਂ 'ਚ ਨੇ ਜਾਂ ਫੌਜ 'ਚ ਨੇ, ਪਰ ਜਦੋਂ ਰਾਜ ਕਰੇਗਾ ਖਾਲਸਾ ਹੁੰਦਾ ਉਹ ਵੀ ਪੜ੍ਹਦੇ ਨੇ, ਤੇ ਜਦੋਂ ਸ਼ਾਮ ਨੂੰ ਮਹਾਰਾਜ ਦੇ ਸੁਖਾਸਨ ਲਈ ਲਿਜਾ ਰਹੇ ਹੁੰਦੇ ਫਿਰ ਢੋਲਕੀਆਂ ਉੱਤੇ ਰਾਜ ਕਰੇਗਾ ਖਾਲਸਾ ਉਹ ਵੀ ਪੂਰੇ ਜ਼ੋਰ ਨਾਲ ਪੜ੍ਹ।
ਜੀ
ਸੋ ਮੈਂ ਸਮਝਦਾ ਹਾਂ ਵੀ ਇਹ ਸੀਪ ਹੋ ਰਿਹਾ ਕਨਸੈਪਟ। ਔਰ ਬੇਸ਼ੱਕ ਇਹ ਲੀਡਰਾਂ ਦੇ ਬਿਆਨਬਾਜ਼ੀ ਨੂੰ ਜੇ ਛੱਡ ਦਈਏ ਤੇ ਕਾਮਨ ਸਿੱਖਾਂ ਦੇ ਵਿੱਚ ਜੇ ਤੁਸੀਂ ਪੈਂਹਠ ਇਕਹੱਤਰ ਦਾ ਮਾਹੌਲ ਜਿਨ੍ਹਾਂ ਨੂੰ ਯਾਦ ਹੈ, ਜਿਸ ਕਿਸਮ ਦਾ ਪੈਟਰੀਓਟਿਜ਼ਮ ਦਾ ਵਿਖਾਵਾ ਉਹ ਕਰਦੇ ਸੀ, ਹੁਣ ਇਸ ਵੇਲੇ ਸਗੋਂ ਦਹਿਸ਼ਤ ਹੈ ਔਰ ਉਹ ਸਮਝਦੇ ਨੇ ਕਿ ਉਧਰੋਂ ਜੇ ਲੜਾਈ ਹੋਈ ਉਹ ਵੀ ਨੁਕਸਾਨ ਹੋਏਗਾ ਤੇ ਇਹ ਵੀ ਸਾਨੂੰ ਮਾਰ ਸਕਦੇ ਨੇ। ਤੇ ਜਦੋਂ ਜਿਹੜਾ ਜਿਸ ਮੁਲਕ ਤੁਸੀਂ ਰਹਿੰਦੇ ਹੋ ਉਹਨਾਂ ਦੇ ਹਾਕਮਾਂ ਤੇ ਹੀ ਤੁਹਾਡਾ ਸ਼ੱਕ ਹੋਇਆ ਔਰ ਉਹਨਾਂ ਨੇ ਦੇਖਿਆ ਵੀ ਕਿਵੇਂ ਇੱਕ ਜਨਰੇਸ਼ਨ ਮਾਰ ਮੁਕਾਈ ਹੈ, ਤੇ ਇਹ ਇਵੇਂ ਜਿਹੜੇ ਨੇ ਵਾਕ ਓਵਰ ਨਹੀਂ ਹੋਣਗੇ, ਪਰ ਵਕਤ ਲੱਗੇਗਾ ਇਹਨਾਂ ਸਾਰਿਆਂ ਨੂੰ ਇਸ ਇਹ ਜਿਹੜਾ ਇਸ ਕਿਸਮ ਦਾ ਗਲਬਾ ਹੈ ਇਹਦੇ ਚੋਂ ਨਿਕਲਣ ਲਈ।
ਜੀ ਜੀ ਡਾਕਟਰ ਸਾਹਿਬ, ਇਹਨਾਂ ਸਾਰੇ ਇਸ਼ੂਜ਼ ਦੇ ਉੱਪਰ ਆਪਣੇ ਵਿਊਜ਼ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕਰਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ। ਇਸੇ ਦੇ ਨਾਲ ਅਸੀਂ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ ਤੁਹਾਡਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਊਅਰਸ, ਇਸੇ ਦੇ ਨਾਲ ਅਸੀਂ ਅੱਜ ਦਾ ਸ਼ੋਅ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਸ਼ੋਅ ਜਿਹੜਾ ਸਾਡਾ ਇਹ ਹੈਗਾ ਪਸੰਦ ਆਇਆ ਹੋਊਗਾ ਤੇ ਤੁਹਾਨੂੰ ਕੁਝ ਨਾ ਕੁਝ ਇਹਦੇ ਵਿੱਚੋਂ ਸਿੱਖਣ ਨੂੰ ਮਿਲਿਆ ਹੋਊਗਾ। ਇਸੇ ਦੇ ਨਾਲ ਕੱਲ ਨੂੰ ਫੇਰ ਮੁਲਾਕਾਤ ਹੋਵੇਗੀ ਜੀ। ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।